ਮੇਰੇ ਪਿਆਰੇ ਦੋਸਤੋ, ਦਸ ਰੁਪਏ ਦੇ ਸਟਾਰ ਨੋਟਾਂ ਵਿੱਚ ਕਿਹੜੇ ਕੀਮਤੀ ਨੋਟ ਹਨ, ਅੱਜ ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਸਟਾਰ ਨੋਟ ਦੀ ਪਹਿਚਾਨ ਕਿਵੇਂ ਹੋਵੇਗੀ ਕਿ ਉਹ ਸਕੇਅਰ ਹੈ ਜਾਂ ਰੇਅਰ ਹੈ, ਸਭ ਜਾਣਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਦੇਖਦੇ ਹੋਏ ਗੁਜ਼ਾਰਿਸ਼ ਹੈ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸਿਲੈਕਟ ਕਰ ਦੇਣਾ ਤਾਂ ਜੋ ਅਗਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਪੂਰੀ ਦੇਖਣਾ ਤਾਂ ਜੋ ਸਾਰੀ ਜਾਣਕਾਰੀ ਚੰਗੀ ਤਰ੍ਹਾਂ ਸਮਝ ਸਕੋ। ਆਓ ਸ਼ੁਰੂ ਕਰਦੇ ਹਾਂ। ਸਤਿ ਸ੍ਰੀ ਅਕਾਲ, ਮੈਂ ਨਛੱਤਰ ਸਿੰਘ ਤੇ ਤੁਸੀਂ ਦੇਖ ਰਹੇ ਹੋ YouTube ਦਾ ਚੈਨਲ sidhu indian coins, ਜਿੱਥੇ ਭਾਰਤੀ ਸਿੱਕੇ ਤੇ ਨੋਟਾਂ ਬਾਰੇ ਸਹੀ ਤੇ ਦਰੁਸਤ ਜਾਣਕਾਰੀ ਦਿੱਤੀ ਜਾਂਦੀ ਹੈ। ਸਟਾਰ ਨੋਟ ਕਿਵੇਂ ਕੀਮਤੀ ਹੁੰਦੇ ਹਨ? ਇਸ ਦੇ ਪੰਜ ਐਲੀਮੈਂਟਸ ਹੁੰਦੇ ਹਨ। ਪਹਿਲਾ, ਨੋਟ ਤੇ ਸਟਾਰ ਦਾ ਨਿਸ਼ਾਨ, ਸਟਾਰ ਜ਼ਰੂਰੀ ਹੋਣਾ ਚਾਹੀਦਾ ਹੈ। ਦੂਸਰਾ, ਪ੍ਰੀਫਿਕਸ, ਜੋ ਸੀਰੀਅਲ ਨੰਬਰ ਦੇ ਸਭ ਤੋਂ ਮੋਹਰੇ ਦਿੱਤਾ ਜਾਂਦਾ ਹੈ। ਸੀਰੀਅਲ ਨੰਬਰ ਦੇ ਥੱਲੇ ਇੱਕ ਹਲਕਾ ਜਿਹਾ ਇੰਗਲਿਸ਼ ਦਾ ਅੱਖਰ ਦਿੱਤਾ ਜਾਂਦਾ ਹੈ, ਏ, ਬੀ, ਆਰ ਕੁਝ ਵੀ ਹੋ ਸਕਦਾ ਹੈ, ਉਸ ਨੂੰ ਇਨਸੈਟ ਕਹਿੰਦੇ ਹਨ, ਉਹ ਹੋਣਾ ਚਾਹੀਦਾ ਹੈ। ਚੌਥਾ ਐਲੀਮੈਂਟਸ ਹੈ ਗਵਰਨਰ ਦੇ ਸਾਈਨ, ਉਸ ਵੇਲੇ ਜੋ ਗਵਰਨਰ ਹੁੰਦਾ ਹੈ ਉਸ ਦੇ ਸਾਈਨ। ਤੇ ਨੋਟ ਨੂੰ ਪਲਟਣ ਤੇ ਬੈਕ ਸਾਈਡ ਤੇ ਜੀਅਰ, ਜਿਸ ਸੰਨ ਦੇ ਵਿੱਚ ਇਹ ਨੋਟ ਬਣਿਆ। ਸੋ ਮੇਰੇ ਪਿਆਰੇ ਦੋਸਤੋ, ਆਓ ਜਾਣਦੇ ਹਾਂ ਸਭ ਤੋਂ ਪਹਿਲਾ ਨੋਟ ਦਸ ਰੁਪਏ ਦਾ ਸਟਾਰ ਨੋਟ ਜੋ ਕੀਮਤੀ ਹੈ। ਦੋਸਤੋ, ਨੋਟ ਦੇ ਪਿਛਲੇ ਭਾਗ ਤੇ ਜੀਅਰ ਦੋ ਹਜ਼ਾਰ ਅੱਠ ਹੋਣਾ ਚਾਹੀਦਾ ਹੈ। ਸਕਰੀਨ ਤੇ ਦੇਖ ਰਹੇ ਹੋ, ਉਹ ਦੇਖੋ ਕਿਸ ਜਗ੍ਹਾ ਤੇ ਲਿਖਿਆ ਹੈ, ਸਕਰੀਨ ਤੇ ਦਿੱਤਾ ਗਿਆ ਹੈ। ਉਸ ਨੂੰ ਪਲਟਣ ਤੇ ਸਾਹਮਣੇ ਵਾਲੇ ਭਾਗ ਤੇ ਪ੍ਰੀਫਿਕਸ ਨੜਿੰਨਵੇਂ ਐਸ, ਨੜਿੰਨਵੇਂ ਐਸ ਹੋਣਾ ਚਾਹੀਦਾ ਹੈ ਤੇ ਉਸ ਤੋਂ ਅੱਗੇ ਸਟਾਰ ਦਾ ਨਿਸ਼ਾਨ ਹੋਣਾ ਚਾਹੀਦਾ ਹੈ ਤੇ ਉਸ ਦੇ ਥੱਲੇ ਹਲਕਾ ਜਿਹਾ ਫਿੱਕਾ ਜਿਹਾ ਇਨਸੈਟ ਏ ਹੋਣਾ ਚਾਹੀਦਾ ਹੈ, ਜੋ ਵਾਈਟ ਕਲਰ 'ਚ ਹੁੰਦਾ ਹੈ ਪਰ ਬਹੁਤ ਫਿੱਕਾ ਜਿਹਾ ਹੁੰਦਾ ਹੈ, ਜੋ ਸੀਰੀਅਲ ਨੰਬਰ ਤੇ ਪ੍ਰੀਫਿਕਸ ਦੇ ਗੱਭੇ ਅੱਗੇ ਪਿੱਛੇ ਮਾੜਾ ਜਿਹਾ ਹੋ ਸਕਦਾ ਹੈ, ਫਿੱਕਾ ਜਿਹਾ ਦਿਖਾਈ ਦਿੰਦਾ ਹੈ। ਤੇ ਉਸ ਵੇਲੇ ਦੇ ਗਵਰਨਰ why we ready ਦੇ ਸਾਈਨ ਹੋਣੇ ਚਾਹੀਦੇ ਹਨ। ਇਹ ਦੋਸਤੋ, ਇਹ ਪੰਜ ਐਲੀਮੈਂਟਸ ਅਗਰ ਮੇਚ ਖਾਂਦੇ ਹਨ, ਯਾਨੀ ਦੋ ਹਜ਼ਾਰ ਅੱਠ ਜੀਅਰ, ਪ੍ਰੀਫਿਕਸ ਨੜਿੰਨਵੇਂ ਐਸ, ਇਨਸੈਟ ਏ, ਗਵਰਨਰ why we ready ਦੇ ਸਾਈਨ ਤੇ ਪੰਜਵਾਂ ਪ੍ਰੀਫਿਕਸ ਤੋਂ ਅੱਗੇ ਸਟਾਰ ਹੋਣਾ ਚਾਹੀਦਾ ਹੈ। ਇਸ ਨੋਟ ਨੂੰ ਇਹ ਪੰਜ ਐਲੀਮੈਂਟਸ ਬਣਾ ਦਿੰਦੇ ਹਨ ਰੇਅਰ ਸਟਾਰ ਨੋਟ। ਦਸ ਰੁਪਏ ਦੇ ਸਟਾਰ ਨੋਟ ਦੀ ਕੀਮਤ ਫਾਈਨ ਟੂ ਯੂਐਨਸੀ ਦੋ ਹਜ਼ਾਰ ਰੁਪਏ ਤੋਂ ਪਚਾਸੀ ਸੌ ਰੁਪਏ ਤੱਕ ਚਲੀ ਜਾਂਦੀ ਹੈ। ਦੋਸਤੋ, ਅਗਲਾ ਨੋਟ ਦਸ ਰੁਪਏ ਦਾ ਸਟਾਰ, ਉਸ ਦਾ ਪਹਿਲਾ ਐਲੀਮੈਂਟਸ ਹੈ ਦਸ ਰੁਪਏ ਦੇ ਨੋਟ ਤੇ ਜੀਅਰ ਹੋਣਾ ਚਾਹੀਦਾ ਹੈ ਦੋ ਹਜ਼ਾਰ ਅੱਠ। ਨੋਟ ਨੂੰ ਪਲਟਣ ਤੇ ਪ੍ਰੀਫਿਕਸ ਹੋਣਾ ਚਾਹੀਦਾ ਹੈ ਨੜਿੰਨਵੇਂ ਏ, ਨੌਂ ਨੌਂ ਏ। ਤੀਸਰਾ ਇਨਸੈਟ ਹਲਕਾ ਜਿਹਾ ਆਰ ਹੋਣਾ ਚਾਹੀਦਾ ਹੈ ਤੇ ਪ੍ਰੀਫਿਕਸ ਤੇ ਸੀਰੀਅਲ ਨੰਬਰ ਦੇ ਵਿਚਕਾਰ ਸਟਾਰ ਹੋਣਾ ਚਾਹੀਦਾ ਹੈ। ਪੰਜਵਾਂ, ਗਵਰਨਰ ਡੀ ਸੁਬਾਰਾਵ ਦੇ ਸਾਈਨ ਹੋਣੇ ਚਾਹੀਦੇ ਹਨ। ਅਗਰ ਤੁਹਾਡੇ ਦਸ ਰੁਪਏ ਦੇ ਨੋਟ ਨਾਲ ਇਹ ਪੰਜ ਐਲੀਮੈਂਟਸ ਮੈਚ ਕਰਦੇ ਹਨ ਤਾਂ ਇਹ ਨੋਟ ਰੇਅਰ ਹੈ। ਦੋਸਤੋ, ਇਹ ਨੋਟ ਐਕਸਟ੍ਰੀਮਲੀ ਰੇਅਰ ਹੈ। ਫਾਈਨ ਟੂ ਯੂਐਨਸੀ ਇਸ ਨੋਟ ਦੀ ਕੀਮਤ ਇੱਕ ਲੱਖ ਰੁਪਏ ਤੋਂ ਪੰਜ ਲੱਖ ਰੁਪਏ ਤੱਕ ਮਿਲ ਸਕਦੀ ਹੈ। ਇਸ ਤੋਂ ਅਗਲਾ ਨੋਟ ਦਸ ਰੁਪਏ ਦਾ ਸਟਾਰ ਨੋਟ। ਪਹਿਲਾਂ ਤਾਂ ਇਸ ਨੋਟ ਦਾ ਈਅਰ ਚੈੱਕ ਕਰੋ, ਦੋ ਹਜ਼ਾਰ ਅੱਠ ਹੋਣਾ ਚਾਹੀਦਾ ਹੈ। ਪ੍ਰੀਫਿਕਸ ਜ਼ੀਰੋ ਨੌਂ A ਹੋਣਾ ਚਾਹੀਦਾ ਹੈ। ਤੀਸਰਾ ਇਨਸੈਟ ਪਲੇਨ ਹੋਣਾ ਚਾਹੀਦਾ ਹੈ। ਪਲੇਨ ਦਾ ਮਤਲਬ ਪ੍ਰੀਫਿਕਸ ਤੇ ਸੀਰੀਅਲ ਨੰਬਰ ਦੇ ਵਿੱਚ ਸਟਾਰ ਹੈ, ਉਹਨਾਂ ਦੇ ਥੱਲੇ ਹਲਕਾ ਜਿਹਾ ਜੋ ਇੰਗਲਿਸ਼ ਦਾ ਅੱਖਰ ਦਿੱਤਾ ਗਿਆ ਹੁੰਦਾ ਹੈ, A B C D ਜੋ ਵੀ, ਅਗਰ ਉਹ ਕੋਈ ਵੀ ਦਿਖਾਈ ਨਹੀਂ ਦਿੰਦਾ ਤਾਂ ਉਸ ਨੂੰ ਪਲੇਨ ਇਨਸੈਟ ਕਹਿੰਦੇ ਹਨ। ਚੌਥਾ ਐਲੀਮੈਂਟਸ ਪ੍ਰੀਫਿਕਸ ਤੇ ਸੀਰੀਅਲ ਨੰਬਰ ਦੇ ਗੱਭੇ ਸਟਾਰ ਹੋਣਾ ਚਾਹੀਦਾ ਹੈ। ਪੰਜਵਾਂ, ਡੀ ਸੁੱਬਾਰਾਵ ਗਵਰਨਰ ਦੇ ਸਾਈਨ ਹੋਣੇ ਚਾਹੀਦੇ ਹਨ। ਦਸ ਰੁਪਏ ਦੇ ਇਸ ਨੋਟ ਦੇ ਪੰਜੋਂ ਐਲੀਮੈਂਟਸ ਅਗਰ ਤੁਹਾਡੇ ਮੈਚ ਕਰਦੇ ਹਨ ਤਾਂ ਇਹ ਸਟਾਰ ਨੋਟ ਦਸ ਰੁਪਏ ਦਾ ਫਾਈਨ ਟੂ ਯੂਐਨਸੀ ਕੀਮਤ ਦੋ ਸੌ ਰੁਪਏ ਤੋਂ ਹਜ਼ਾਰ ਰੁਪਏ ਕੀਮਤ ਰੱਖਦਾ ਹੈ। ਅਗਲਾ ਦਸ ਰੁਪਏ ਦਾ ਨੋਟ ਹੈ ਜਿਸ ਦੀ ਮਿੰਟਿੰਗ ਈਅਰ ਦੋ ਹਜ਼ਾਰ ਨੌਂ। ਨੋਟ ਨੂੰ ਪਲਟਣ ਤੇ ਪ੍ਰੀਫਿਕਸ ਹੋਣਾ ਚਾਹੀਦਾ ਹੈ I V R, I V, B ਦਾ ਮਤਲਬ ਬੁਆਏ ਵਾਲੀ, I B R। ਇਨਸੈਟ ਹੋਣਾ ਚਾਹੀਦਾ ਹੈ ਆਰ, ਜੋ ਹਲਕਾ ਜਿਹਾ ਸੀਰੀਅਲ ਨੰਬਰ ਦੇ ਥੱਲੇ ਦਿਖਾਈ ਦਿੰਦਾ ਹੈ, ਤੇ ਪ੍ਰੀਫਿਕਸ ਤੇ ਸੀਰੀਅਲ ਨੰਬਰ ਦੇ ਵਿਚਕਾਰ ਸਟਾਰ ਹੋਣਾ ਚਾਹੀਦਾ ਹੈ ਤੇ ਗਵਰਨਰ ਡੀ ਸੁਬਾਰਾਵ ਦੇ ਸਾਈਨ ਹੋਣੇ ਚਾਹੀਦੇ ਹਨ। ਅਗਰ ਇਹ ਪੰਜੋਂ ਮਾਰਕ ਤੁਹਾਡੇ ਦਸ ਰੁਪਏ ਦੇ ਨੋਟ ਤੇ ਹਨ ਤਾਂ ਇਹ ਨੋਟ ਰੇਅਰ ਦੀ ਕੈਟਾਗਰੀ ਦਾ ਹੈ। ਫਾਈਨ ਟੂ ਯੂਐਨਸੀ ਇਸ ਨੋਟ ਦੀ ਕੀਮਤ ਪੰਜ ਸੌ ਰੁਪਏ ਤੋਂ ਪੰਤਾਲੀ ਸੌ ਰੁਪਏ ਤੱਕ ਚਲੀ ਜਾਂਦੀ ਹੈ। ਅਗਲਾ ਦਸ ਰੁਪਏ ਦਾ ਸਟਾਰ ਨੋਟ ਜਿਸ ਦਾ ਸੰਨ ਹੋਣਾ ਚਾਹੀਦਾ ਹੈ ਦੋ ਹਜ਼ਾਰ ਦਸ। ਨੋਟ ਪਲਟਣ ਤੇ ਪ੍ਰੀਫਿਕਸ ਹੋਣਾ ਚਾਹੀਦਾ ਹੈ ਇਕੱਤੀ ਐਸ, ਇਕੱਤੀ ਐਸ। ਤੀਸਰਾ ਇਨਸੈਟ ਹੋਣਾ ਚਾਹੀਦਾ ਹੈ ਆਰ ਤੇ ਪ੍ਰੀਫਿਕਸ ਤੇ ਸੀਰੀਅਲ ਨੰਬਰ ਦੇ ਵਿਚਕਾਰ ਸਟਾਰ ਹੋਣਾ ਚਾਹੀਦਾ ਹੈ ਤੇ ਪੰਜਵਾਂ, ਗਵਰਨਰ ਡੀ ਸੁਬਾਰਾਵ ਦੇ ਸਾਈਨ ਹੋਣੇ ਚਾਹੀਦੇ ਹਨ। ਸੰਨ ਦੋ ਹਜ਼ਾਰ ਦਸ, ਪ੍ਰੀਫਿਕਸ ਇਕੱਤੀ ਐਸ, ਇਨਸੈਟ ਆਰ, ਸਟਾਰ ਦਾ ਮਾਰਕ ਤੇ ਡੀ ਸੁਬਾਰਾਵ ਦੇ ਸਾਈਨ। ਅਗਰ ਇਹ ਪੰਜੋਂ ਐਲੀਮੈਂਟ ਤੁਹਾਡੇ ਨੋਟ ਦੇ ਨਾਲ ਮੇਲ ਖਾਂਦੇ ਹਨ ਤਾਂ ਤੁਹਾਡੇ ਉਸ ਨੋਟ ਦੀ ਕੀਮਤ ਫਾਈਨ ਟੂ ਯੂਐਨਸੀ ਕੀਮਤ ਦੋ ਸੌ ਰੁਪਏ ਤੋਂ ਪੱਚੀ ਸੌ ਰੁਪਏ ਤੱਕ ਮਿਲ ਸਕਦੀ ਹੈ। ਛੇ ਨੰਬਰ ਤੇ ਹੈ ਦਸ ਰੁਪਏ ਦਾ ਨੋਟ ਜਿਸ ਦਾ ਈਅਰ ਹੋਣਾ ਚਾਹੀਦਾ ਹੈ ਦੋ ਹਜ਼ਾਰ ਦਸ। ਨੋਟ ਨੂੰ ਪਲਟਣ ਤੇ ਸਾਹਮਣੇ ਵਾਲੇ ਭਾਗ ਤੇ ਪ੍ਰੀਫਿਕਸ ਹੋਣਾ ਚਾਹੀਦਾ ਹੈ ਉਣਾਹਠ ਕੇ। ਤੀਸਰਾ ਮਾਰਕ ਸੀਰੀਅਲ ਨੰਬਰ ਤੇ ਥੱਲੇ ਇਨਸੈਟ ਜੋ ਹਲਕਾ ਜਿਹਾ ਦਿਖਾਈ ਦਿੰਦਾ ਹੈ ਐਸ ਹੋਣਾ ਚਾਹੀਦਾ ਹੈ ਚੌਥਾ, ਪ੍ਰੀਫਿਕਸ ਤੇ ਸੀਰੀਅਲ ਨੰਬਰ ਦੇ ਵਿਚਕਾਰ ਸਟਾਰ ਹੋਣਾ ਚਾਹੀਦਾ ਹੈ ਤੇ ਪੰਜਵਾਂ, ਡੀ ਸੁੱਬਾਰਾਵ ਗਵਰਨਰ ਦੇ ਸਾਈਨ ਹੋਣੇ ਚਾਹੀਦੇ ਹਨ। ਇਹ ਪੰਜ ਐਲੀਮੈਂਟਸ ਅਗਰ ਤੁਹਾਡੇ ਨੋਟ ਦੇ ਨਾਲ ਮੈਚ ਕਰਦੇ ਹਨ ਤਾਂ ਇਹ ਦਸ ਰੁਪਏ ਦਾ ਸਟਾਰ ਨੋਟ ਸਕੇਅਰ ਹੈ। ਫਾਈਨ ਟੂ ਜੁਐਂਸੀ ਇਸ ਨੋਟ ਦੀ ਕੀਮਤ ਦਾ ਸੌ ਰੁਪਏ ਤੋਂ ਹਜ਼ਾਰ ਰੁਪਏ ਤੱਕ ਮਿਲ ਸਕਦੀ ਹੈ। ਅਗਲਾ ਦਸ ਰੁਪਏ ਦਾ ਕੀਮਤੀ ਨੋਟ ਹੈ, ਜਿਸ ਦਾ ਜੀਅਰ ਹੋਣਾ ਚਾਹੀਦਾ ਹੈ ਦੋ ਹਜ਼ਾਰ ਗਿਆਰਾਂ। ਨੋਟ ਨੂੰ ਪਲਟਣ ਤੇ ਪ੍ਰੀਫਿਕਸ ਐਸ ਐਸ ਟੀ ਹੋਣਾ ਚਾਹੀਦਾ ਹੈ ਤੇ ਪ੍ਰੀਫਿਕਸ ਤੇ ਸੀਰੀਅਲ ਨੰਬਰ ਦੇ ਥੱਲੇ ਹਲਕਾ ਜਿਹਾ ਦਿਖਾਈ ਦੇਣ ਵਾਲਾ ਇਨਸੈਟ B ਹੋਣਾ ਚਾਹੀਦਾ ਹੈ, ਬੁਆਏ ਵਾਲੀ B, ਤੇ ਪ੍ਰੀਫਿਕਸ ਦੇ ਸੀਰੀਅਲ ਨੰਬਰ ਦੇ ਵਿਚਕਾਰ ਸਟਾਰ ਹੋਣਾ ਚਾਹੀਦਾ ਹੈ ਤੇ ਪੰਜਵਾਂ ਐਲੀਮੈਂਟਸ ਹੈ ਗਵਰਨਰ ਡੀ ਸੁੱਬਾਰਾਵ ਦੇ ਸਿਗਨੇਚਰ ਹੋਣੇ ਚਾਹੀਦੇ ਹਨ। ਜੀਅਰ ਦੋ ਹਜ਼ਾਰ ਗਿਆਰਾਂ, prefix S S T, inset B, star ਦਾ ਮਾਰਕ ਤੇ ਗਵਰਨਰ ਡੀ ਸੁੱਬਾਰਾਵ ਦੇ ਸਾਈਨ। ਅਗਰ ਇਹ ਪੰਜੋਂ ਐਲੀਮੈਂਟਸ ਤੁਹਾਡੇ ਮੈਚ ਕਰਦੇ ਹਨ ਤਾਂ ਫਾਈਨ ਟੂ ਜੁਐਂਸੀ ਇਸ ਨੋਟ ਦੀ ਕੀਮਤ ਸੌ ਰੁਪਏ ਤੋਂ ਤਿੰਨ ਸੌ ਰੁਪਏ ਤੱਕ ਮਿਲ ਸਕਦੀ ਹੈ। ਦੋਸਤੋ, ਇਹ ਸੀ ਕੁਝ ਦਸ ਰੁਪਏ ਦੇ ਸਟਾਰ ਨੋਟਾਂ ਦੀ ਕੀਮਤ ਤੇ ਉਹਨਾਂ ਦੀ ਚੰਗੀ ਤਰ੍ਹਾਂ ਜਾਣਕਾਰੀ ਦਿੱਤੀ ਗਈ ਹੈ। ਕਮੈਂਟ ਕਰਕੇ ਜਰੂਰ ਦੱਸਣਾ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ, ਜੈ ਹਿੰਦ।